ਜਿਹੜੀ ਪੋਲੂਸ਼ਨ ਕ੍ਰੀਏਟ ਕਰਨ ਵਾਲੀ Factory ਲੱਗ ਰਹੀ ਹੈ, ਇਹਦੀ ਜੀਂਦੀ ਜਾਗਦੀ ਐਗਜ਼ਾਮਪਲ, ਉਦਾਹਰਨ ਘਨੌਲੀ ਰੋਪੜ ਦੇ ਕੋਲ ਬਹੁਤ ਵੱਡਾ ਸੀਮੈਂਟ ਪਲਾਂਟ ਨਹੀਂ ਲਾਇਆ ਹੋਇਆ। ਉੱਥੇ ਅੱਜ ਵੀ ਜਾ ਕੇ ਦੇਖ ਲਓ, 25-30 ਪਿੰਡਾਂ ਦੀਆਂ ਪੰਚਾਇਤਾਂ ਰੋਂਦੀਆਂ, ਲੋਕੀ ਰੋਂਦੇ, ਲੋਕਾਂ ਨੂੰ ਕਿੰਨੀਆਂ ਬਿਮਾਰੀਆਂ ਲੱਗ ਗਈਆਂ, ਲੇਕਿਨ ਪ੍ਰਸ਼ਾਸਨ ਅੱਜ ਨਹੀਂ ਸੁਣ ਰਿਹਾ। ਇੱਕ ਵਾਰੀ ਇਹ Factory ਲੱਗ ਗਈ ਤਾਂ ਡੈਫੀਨੇਟਲੀ ਇੱਥੇ 15-15 ਕਿਲੋਮੀਟਰ ਤੱਕ, Garhshankar ਲਾ ਲਓ, ਮਾਲਪੁਰ ਲਾ ਲਓ, ਇੱਧਰ ਪਿੰਡ ਲਾ ਲਓ, ਕੋਟਫਤੂਹੀ ਲਾ ਲਓ, ਇੱਥੇ ਦੇ ਸਾਰੇ ਲੋਕਾਂ ਦਾ ਜੀਣਾ ਹਰਾਮ ਹੋ ਜਾਏਗਾ। ਤੇ ਜਿਹੜਾ ਕਿ ਅਸੀਂ ਕਦੀ ਵੀ ਕਿਸੇ ਵੀ ਕੋਸਟ 'ਤੇ ਅਸੀਂ ਨਹੀਂ ਚਾਹਾਂਗੇ। ਅਸੀਂ ਇਹੀ ਚਾਹੁੰਦੇ ਹਾਂ ਕਿ ਇਹ Factory ਨਾ ਲੱਗੇ ਔਰ ਲੋਕੀ ਵੀ ਇਹੀ ਚਾਹੁੰਦੇ ਆ ਇਹ Factory ਨਾ ਲੱਗੇ, ਔਰ ਇਹ Factory ਅਸੀਂ ਕਿਸੇ ਵੀ ਹਾਲਤ ਵਿੱਚ ਨਹੀਂ ਲੱਗਣ ਦੇਵਾਂਗੇ, ਚਾਹੇ ਹੋਰ ਲੋਕਾਂ ਨੂੰ ਨਹੀਂ ਪਤਾ। ਜਿਹੜੀ ਕਿ ਅਸੀਂ ਅੱਜ ਰਿਸਪੈਕਟਡ SDM ਸਾਹਿਬ ਦੇ ਆਪਣੀ ਦਰਖਾਸਤ ਦਿੱਤੀ ਆ, ਉਹਨਾਂ ਨੂੰ ਦੱਸਿਆ ਵੀ ਇਹ ਤੋਂ ਬੜਾ ਵੱਡਾ ਧੋਖਾ ਕੀਤਾ ਗਿਆ ਗੁਜਰਾਤ ਉਬੇ ਵੱਲੋਂ ਔਰ ਜਾਂ ਹੋਰ ਅਧਿਕਾਰੀਆਂ ਨੇ ਜਾਂ ਕਰਮਚਾਰੀਆਂ ਨੇ ਮਿਲ ਕੇ ਇਹ ਧੋਖਾ ਕੀਤਾ ਗਿਆ। ਇਹਨੂੰ ਦੁਬਾਰਾ ਇਹਦੇ ਪ੍ਰੋਸੈਸ ਵਿੱਚ ਪਾਇਆ ਜਾਵੇ, ਲੋਕਾਂ ਨੂੰ ਜਨਤਕ ਕੀਤਾ ਜਾ ਕੇ, ਲੋਕਾਂ ਦਾ ਪਰਮਿਸ਼ਨ ਲਈ ਜਾ ਕੇ ਲੋਕਾਂ ਨਾਲ ਸਾਂਝ ਕੀਤੀ ਜਾਵੇ ਕਿ Factory ਅਸੀਂ ਲੱਗਣ ਦੇਣੀ ਆ ਜਾਂ ਨਹੀਂ ਲੱਗਣ ਦੇਣੀ, ਇਹਦੇ ਕੀ ਫਾਇਦੇ ਆ, ਇਹਦੇ ਕੀ ਨੁਕਸਾਨ ਹੈ। ਫਾਇਦੇ ਕੀ ਆ? ਇਹਦਾ ਕੋਈ ਫਾਇਦਾ ਨਹੀਂ ਹੋਣਾ, ਅਸੀਂ ਵਾਰ-ਵਾਰ ਦੱਸਦੇ ਹਾਂ, ਇਹਦਾ ਨੁਕਸਾਨ ਹੀ ਨੁਕਸਾਨ ਹੈ। ਨੁਕਸਾਨ ਵੀ ਇਦਾਂ ਦਾ ਹੋਊਗਾ ਕਿ ਸਾਨੂੰ ਪਿੰਡਾਂ ਦੇ ਪਿੰਡ ਖਾਲੀ ਹੋ ਜੂਗੇ। ਜਿਸ ਤਰ੍ਹਾਂ ਕਿ ਸਾਡਾ ਪਾਣੀ ਖਰਾਬ ਕੀਤਾ, ਹੁਣ ਇਹਨੇ ਸਾਡਾ ਵਾਤਾਵਰਨ ਖਰਾਬ ਕਰ ਦੇਣਾ। ਸੋ ਅਸੀਂ ਤਾਂ ਸਰਕਾਰ ਨੂੰ ਹੱਥ ਜੋੜ ਬੇਨਤੀ ਕਰਾਂਗੇ ਕਿ ਇਹ ਜਿਹੜੀ Factory ਆ, ਇਹਨੂੰ ਕਿਤੇ ਹੋਰ ਸ਼ਿਫਟ ਕੀਤਾ ਜਾਵੇ, ਜਿੱਥੇ ਵੀ ਬਣਦਾ ਹੋਵੇ, ਲੇਕਿਨ ਨਰਿਆਲਾ ਸੈਲੇ ਦੇ ਕੋਲ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇਹ Factory ਕਿਸੇ ਵੀ ਹਾਲਤ ਵਿੱਚ ਅਸੀਂ ਲੱਗਣ ਨਹੀਂ ਦੇਵਾਂਗੇ।
ਦਿਨਾਂ ਦੇ ਵਿੱਚ ਸਾਡੇ ਇਲਾਕੇ 'ਚ ਇਹ ਗੱਲ ਸਾਹਮਣੇ ਆਈ ਸੀ ਕਿ ਅੰਬੂਜਾ ਸੀਮੈਂਟ Factory ਦਾ ਇੱਕ ਪਲਾਂਟ ਪਿੰਡ ਰਣਿਆਲਾ ਦੇ ਵਿੱਚ ਲੱਗਣ ਜਾ ਰਿਹਾ ਹੈ, ਜਿਹਦੀ ਜਿਹੜੀ ਜਿੰਨੀ ਲੀਗਲ ਪ੍ਰੋਸੈਸ ਹੁੰਦੀ ਹੈ ਕਿ ਪਹਿਲਾਂ ਇਲਾਕੇ ਨੂੰ ਇਕੱਠੇ ਕਰਕੇ ਉੱਥੇ ਇੱਕ ਜਿਹੜੀ ਹੈ ਵੀ ਪਬਲਿਕ ਹੀਅਰਿੰਗ ਕਰਨੀ ਹੈ, ਉਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ। ਤੇ ਫਿਰ ਅਸੀਂ ਪੂਰੇ ਇਲਾਕੇ ਨੇ ਆਪਣਾ 70-80 ਪਿੰਡਾਂ ਨੇ ਰਲ ਕੇ ਜਿਹੜੀ ਵਾਤਾਵਰਨ ਬਚਾਓ ਸੰਘਰਸ਼ ਕਮੇਟੀ ਦੁਆਬਾ ਬਣਾ ਕੇ ਡੀਸੀ ਹੁਸ਼ਿਆਰਪੁਰ ਸਾਹਿਬ ਨੂੰ, ਡੀਸੀ ਸਾਹਿਬ ਹੁਸ਼ਿਆਰਪੁਰ ਤੇ ਵਾਤਾਵਰਨ ਵਿਭਾਗ ਨਿਊ ਦਿੱਲੀ ਤੇ SDM Garhshankar ਨੂੰ ਇਹ ਲਿਖ ਕੇ ਭੇਜਿਆ ਸੀਗਾ ਕਿ ਇਹ ਜਿਹੜੀ ਮੁੱਢਲੀ ਕਾਨੂੰਨੀ ਕਾਰਵਾਈ ਆ ਜਿਹੜੀ ਪਹਿਲੀ ਕਰਨੀ ਸੀ, ਉਹ ਗਲਤ ਤਰੀਕੇ ਨਾਲ ਹੋਈ ਹੈ। ਸੋ ਉਹਦੇ ਸੰਬੰਧੀ ਸਾਡੀ ਇਹ ਫਿਰ ਮੀਟਿੰਗ ਡੀਸੀ ਸਾਹਿਬ ਦੇ ਕਹਿਣ ਤੇ ਅੱਜ SDM ਸਾਹਿਬ ਨੂੰ ਜਿਹੜੇ ਲਿਖਤੀ ਆਰਡਰ ਆਏ ਸੀਗੇ ਕਿ ਇਹ ਅੰਬੂਜਾ ਸੀਮੈਂਟ Factory ਵਾਲੇ ਤੇ ਨਾਲ ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਪੰਜਾਬ ਦੇ ਅਫਸਰ ਤੇ ਇਲਾਕੇ ਦੇ ਮੋਹਤਬਰ ਵਿਅਕਤੀ, ਜਿਹਦੇ ਵਿੱਚ 80 ਪਿੰਡਾਂ ਤੋਂ ਮੋਹਤਬਰ ਵਿਅਕਤੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਅੱਜ ਇੱਥੇ ਸ਼ਾਮਲ ਹੋਏ ਆ। ਔਰ ਇਹ ਆਸ਼ਵਾਸਨ ਦਿੱਤਾ ਗਿਆ SDM ਸਾਹਿਬ ਨੇ ਉਸ ਮੀਟਿੰਗ ਦੇ ਵਿੱਚ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਅਸੀਂ ਵੱਖ-ਵੱਖ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਸਭ ਤੋਂ ਪਹਿਲਾਂ ਜਿਹੜੇ ਹੋਰ ਪੱਖ ਨੇ ਵਿਚਾਰੇ ਜਾਣਗੇ, ਪਰ ਸਭ ਤੋਂ ਵੱਡਾ ਪੱਖ ਇਹ ਪਬਲਿਕ ਹੀਅਰਿੰਗ ਜਿਹੜਾ ਲੀਗਲ ਪ੍ਰੋਸੈਸ ਹੈ, ਉਹ ਦੁਬਾਰਾ ਕਰਵਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਸੋ ਅਸੀਂ ਇਹ ਸਮਝਦੇ ਹਾਂ, ਇਹ ਸਾਡੇ ਲੋਕਾਂ ਦੀ, ਅੱਜ ਸਾਡੇ ਸਾਰਿਆਂ ਦੇ ਇਕੱਠ ਦੀ ਇਹ ਜਿੱਤ ਹੈ, ਤਾਂ ਕਿ ਅਸੀਂ ਜਿਹੜਾ ਇੱਕ ਗਲਤ
ਹਾਂਜੀ, ਅੱਜ ਇਹ ਇਕੱਠ ਨਰਿਆਲਾ ਨੇੜੇ ਸੈਲਾ ਲੱਗਣ ਜਾ ਰਹੀ ਅੰਬੂਜਾ Factory ਦੇ ਖਿਲਾਫ ਹੋਇਆ। ਇਹਦੇ ਚ ਪੂਰੇ 70-80 ਪਿੰਡਾਂ ਦੇ ਸਾਰੇ ਮੋਹਤਬਰ ਬੰਦੇ ਪਹੁੰਚੇ ਆ। ਇਹ Factory ਸਾਨੂੰ ਅਣਜਾਣਪੁਣੇ ਚ, ਅਣਜਾਣਪੁਣਾ ਮਤਲਬ ਸਾਨੂੰ ਦੱਸਿਆ ਹੀ ਨਹੀਂ ਇਲਾਕੇ ਦੇ ਉਸ ਪਿੰਡ ਦੇ ਬੰਦਿਆਂ ਨੂੰ ਪਤਾ ਨਹੀਂ, ਬਿਲਕੁਲ ਨਰਿਆਲੇ ਦੇ ਬੰਦਿਆਂ ਨੂੰ ਬਿਲਕੁਲ ਪਤਾ ਨਹੀਂ ਕਿ ਸਾਡੇ ਨਾਲ ਨਾਲ ਕੰਧ ਦੇ ਨਾਲ ਸਾਡੇ ਅੰਬੂਜਾ Factory ਲੱਗਣ ਜਾ ਰਹੀ ਹੈ। ਉਹ ਸਾਰੀ ਬੋਗਸ ਉਹਨਾਂ ਨੇ ਜੋ ਵੀ ਕੀਤੀ, ਹੀਅਰਿੰਗ ਜਨ ਸੁਣਵਾਈ ਕੀਤੀ ਆ, ਉਹਦੇ ਅਗੇਂਸਟ ਅੰਦਰ ਜੋ ਵੀ ਗੱਲਬਾਤ ਹੋਈ ਆ, ਉਹਨਾਂ ਨੇ ਆਸ਼ਵਾਸਨ ਦਵਾਇਆ। ਸਾਰੇ ਅਫਸਰ ਇਕੱਠੇ ਹੋਏ ਸੀ, ਪੋਲੂਸ਼ਨ ਵਾਲੇ ਵੀ, ਤੇ ਸਾਰੇ ਲੋਕਾਂ ਮੋਤਬਰਾਂ ਨੇ ਗੱਲ ਕੀਤੀ ਕਿ ਇਹ Factory ਬਿਲਕੁਲ ਨਹੀਂ ਲੱਗਣ ਦਾਂਗੇ, ਕਿਉਂਕਿ ਇਹ ਬਹੁਤ ਸੰਘਣੀ ਆਬਾਦੀ 'ਚ ਆ, ਦੁਆਬੇ ਦੇ ਪਿੰਡ ਜਿਹੜੇ ਬਹੁਤ ਸੰਘਣੇ ਆ। ਇਸ ਕਰਕੇ ਅਸੀਂ ਸਰਕਾਰ ਨੂੰ ਉੱਪਰ ਤੱਕ ਮੰਗ ਕਰਦੇ ਆ ਕਿ ਸਾਡੇ ਇਹ ਸੰਘਣੀ ਆਬਾਦੀ ਦੇ ਇਲਾਕੇ 'ਚ ਇਹ ਇੰਨਾ ਖਤਰਨਾਕ ਪਲਾਂਟ ਨਾ ਲਾਇਆ ਜਾਵੇ।
ਮੈਂ ਇਹ ਗੱਲ ਪ੍ਰਸ਼ਾਸਨ ਨੂੰ, ਪੋਲੂਸ਼ਨ ਵਾਲਿਆਂ ਨੂੰ ਪੁੱਛਣਾ ਚਾਹਨਾ ਵੀ ਜਿਸ ਵੇਲੇ ਆਪਾਂ ਕਿਸੇ ਨੂੰ ਮਨਜ਼ੂਰੀ ਦਿੰਨੇ ਆ, ਪਹਿਲਾਂ ਉਹਦੀ ਏਅਰ ਕੁਆਲਿਟੀ ਚੈੱਕ ਕਰਦੇ ਆ। ਇਹਨਾਂ ਨੇ ਜਿਹੜੀ ਸੈਲੇ ਦੀ ਏਅਰ ਕੁਆਲਿਟੀ ਇਸ ਵੇਲੇ 350 ਆ, ਜੇ 50 ਤੋਂ ਲੱਗ ਕੇ 100 ਹੋਵੇ ਉੱਥੇ ਇਹਨੂੰ NOC ਦਿੱਤੀ ਜਾਂਦੀ ਆ। ਇਹ ਜਿਹੜਾ ਇੱਥੇ ਦਾ ਪ੍ਰਦੂਸ਼ਣ ਦਾ ਹੈਗਾ ਆ, ਮੰਨ ਲਓ ਇਹ ਐਕਸੀਅਨ, ਇਹਦੀ ਮਿਲੀ ਭੁਗਤ ਨਾਲ ਇਹਨਾਂ ਨੇ ਇਹਨਾਂ ਨੂੰ NOC ਦਿੱਤੀ। ਇਸ ਕਰਕੇ ਦੁਬਾਰਾ ਇਹਦੀ ਪੋਲੂਸ਼ਨ ਦੀ ਦੁਬਾਰਾ ਇਹਦੀ NOC ਲਈ ਜਾਵੇ, ਤਾਂ ਲੋਕਾਂ ਦੀ ਜਿਹੜੀ ਆ ਪਬਲਿਕ ਹੀਅਰਿੰਗ ਕੀਤੀ ਜਾਵੇ, ਕਿਉਂਕਿ ਸੈਲੇ ਦਾ ਜਿਹੜਾ ਪਹਿਲਾ ਪਾਣੀ ਖਰਾਬ ਹੋ ਚੁੱਕਾ ਆ। 2800 ਦੇ ਕਰੀਬ ਉਹਦੀ TDS value ਆ, ਜਿਹੜੀ ਕਿ ਪੀਣ ਦੇ ਕਾਬਿਲ ਨਹੀਂ ਹੈਗੀ। ਜਿਹੜਾ ਏਅਰ ਪੋਲੂਸ਼ਨ ਆ, ਉਹ ਤਕਰੀਬਨ ਇਸ ਵੇਲੇ 400-500 ਆ। ਜੇ ਬਾਈ ਦੀ ਵੇ ਖੁਦਾ ਦਾ ਖਾਸਤਾ ਇਹ Factory ਲੱਗ ਜਾਂਦੀ ਆ, ਕਮ ਸੇ ਕਮ 25 ਕਿਲੋਮੀਟਰ ਤੱਕ ਜਿਹੜੇ ਪਿੰਡਾਂ ਨੂੰ ਉਹਨੂੰ ਮਾਈਗ੍ਰੇਟ ਕਰਨਾ ਪਊਗਾ। ਸੋ ਸਾਡੀ ਸਰਕਾਰ ਤੋਂ ਵੀ ਇਹੀ ਮੰਗ ਆ ਕਿ Factory ਨੂੰ ਬਿਲਕੁਲ ਨਾ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਪਰਮਿਸ਼ਨ ਨਾ ਦਿੱਤੀ ਜਾਵੇ ਤੇ ਬਾਕੀ ਜਿੱਦਾਂ ਲੋਕ ਸਾਰੇ ਨਾਲ ਚੱਲੂਗੇ, ਅਸੀਂ ਸਾਰਿਆਂ ਦੇ ਨਾਲ ਹੈ। Factory ਕਿਸੇ ਵੀ ਕੀਮਤ ਤੇ ਅਸੀਂ ਲੱਗਣ ਨਹੀਂ ਦੇਣੀ। ਧੰਨਵਾਦ ਜੀ।